ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਣਾ ਸ਼ੂਟ ਚੱਲ ਰਿਹਾ ਫੋਟੋ ਨਾਲ ਵਿਆਹ। ਮੂੰਹ ਤੇ ਹੋਏ ਪਏ ਦਾਣੇ, ਗਰਮੀ ਹੈਗੀ ਆ ਬਹੁਤ ਜ਼ਿਆਦੀ ਤੇ ਗਰਮੀ ਤੇ ਸਾਰੇ ਜਣੇ ਬਚ ਕੇ ਰਹੋ। ਸੀਨ ਤੁਹਾਨੂੰ ਆਪਣੀ ਨਮੋਲੀ ਕੱਢ ਰਹੀ ਹੈ ਸੀਨ, ਚਾਚਾ ਤੇ ਮੇਰੀ ਸੱਸ ਸੀਨ ਕਰ ਰਹੇ ਨੇ। ਅੰਦਰ ਦਿਖਾਉਣੇ ਆਪਾਂ ਤੁਹਾਨੂੰ ਕੀ ਹੋਈ ਜਾਂਦਾ ਏ। ਤੇ ਬੈਠੇ ਫੋਨ ਲਈ ਇੱਕ ਮੈਡਮ ਸੋਨੀਆ।
ਅੱਛਾ। ਇੱਕ ਮਿੰਟ।
ਮੰਮੀ, ਸਤਿ ਸ਼੍ਰੀ ਅਕਾਲ ਕਰਦੇ, ਬਹੁਤ ਦਿਨਾਂ ਬਾਅਦ ਵਲੌਗ ਬਣਨ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਸਾਡੀ ਟੀਮ ਦਾ ਧਿਆਨ ਰੱਖਣਾ ਜੀ।
ਮੈਂ ਇੱਕ ਹੀ ਗੱਲ ਕਰਦੇ ਆ, ਸਾਡੀ ਟੀਮ ਦਾ ਧਿਆਨ ਰੱਖਣਾ ਜੀ। ਬੋਲੇ ਇੱਕ ਚੰਗੀ ਆ।
ਓਏ।
ਬੰਦ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੱਥ ਜੋੜ ਕੇ। ਵੈਸੇ ਅਸੀਂ ਕੁਲਫੀ ਖਾ ਕੇ ਹਟੇ ਆਂ, ਡੱਕਾ ਅਸੀਂ ਸਿੱਟਿਆ ਨਹੀਂ ਕਿਉਂਕਿ ਸਾਨੂੰ ਮਨਾ ਕੀਤਾ ਹੋਇਆ ਘਰ 'ਚ ਗੰਦ ਪਾਉਣਾ ਬਿਲਕੁਲ। ਵੈਸੇ ਆਪਦੇ ਘਰ 'ਚ ਵੀ ਗੰਦ ਨਾ ਪਾਇਆ ਕਰੋ।
ਪਤਾ ਕੀ ਆ, ਮੈਂ ਉਹਨਾਂ ਨੂੰ ਐਂ ਕਹਿੰਦੀ ਹੁੰਦੀ ਵੀ ਤੁਹਾਡਾ ਸਭ ਤੋਂ ਪਹਿਲਾਂ ਘਰ ਇਹ ਆ ਜਿੱਥੇ ਆਪਾਂ ਸ਼ੂਟ ਕਰਦੇ ਆ ਹਨਾ, ਜਿਹਦੀ ਵਜ੍ਹਾ ਨਾਲ ਆਪਾਂ ਰੋਟੀ ਖਾਂਦੇ ਆ। ਮੈਂ ਵੀ ਇੱਥੇ ਸਾਫ਼ ਸਫਾਈ ਥੋੜੀ ਵੱਧ ਤਾਂ ਹੀ ਰੱਖਦੀ ਆ ਵੀ ਜੇ ਇੱਥੇ ਸਾਫ਼ ਹੋਊਗਾ ਘਰ ਤਾਂ ਸੀਨ ਵਧੀਆ ਨਿਕਲਣਗੇ, ਤਾਂ ਇਹਦੇ ਸਿਰ ਤੇ ਆਪਾਂ ਰੋਟੀ ਖਾਣਾ, ਹਨਾ ਹੈਪੀ ਦੀਦੀ? ਭਾਈ ਕੱਲ ਨਾ ਤੁਸੀਂ ਯਕੀਨ ਨਹੀਂ ਕਰਨਾ, ਆਹ ਜਿਹੜੇ ਸੋਫੇ ਤੇ ਹੈਪੀ ਦੀਦੀ ਬੈਠੀ ਆ,
ਹਾਂ, ਕੀ ਸੀਗਾ ਇਹ ਤੇ?
ਕੀੜੀਆਂ ਨਾਲ ਭਰਿਆ ਪਿਆ ਬਈ। ਹਾਂ।
ਤੂੰ ਹੀ ਬਈ, ਮੇਰੇ ਥੱਪੜ ਹੋਏ ਨੇ ਪੰਜ ਛੇ।
ਸੱਚੀ?
ਹਾਂ, ਸਹੁੰ।
ਤੋਹੀ।
ਤੋਹੀ ਮੇਰੇ ਥੱਪੜ ਹੋਏ ਨੇ ਬਈ, ਤੋਹੀ।
ਬਈ ਮੈਂ ਨਾ ਇੰਨਾ ਝਾੜਿਆ ਆ, ਸਾਡੀ ਜਿਹੜੀ ਜੋਤੀ ਆ ਕੁਰਕੁਰੇ, ਉਹ ਪਤਾ ਕੀ ਕਰਦੀ ਆ?
ਵੀ ਕੁਰਕੁਰੇ ਖਾਂਦੀ ਆ। ਮਗਰੋਂ ਬੱਤੀਆਂ ਖਾਂਦੀ ਆ ਲੰਬੀਆਂ ਲੰਬੀਆਂ, ਬਈ ਉਹਨੂੰ ਦੇਖ ਕੇ ਮੇਰੇ ਭਲ ਉੱਠ ਜਾਂਦੀ।
ਜੇ ਕੋਈ ਚੀਜ਼ ਨੀਚੇ ਗਿਰ ਗਈ ਉਹਨੇ ਬਾਹਰ ਨਹੀਂ ਨਿਕਲਣਾ, ਉਹਨੇ ਵਿੱਚ ਫਸਾ ਦੇਣੀ ਸੋਫੇ ਦੇ।
ਨਾ ਬਈ, ਆਪਾਂ ਇਹ ਕੰਮ ਗੰਦਾ ਕਦੀ ਨਹੀਂ ਕਰਦੇ। ਜੇ ਕੋਈ ਚੀਜ਼ ਡਿੱਗ ਵੀ ਜਾਂਦੀ ਆ, ਮੈਂ ਇੱਥੋਂ ਚੱਕਦੀ ਆ।
ਉਹਨੂੰ ਜਿੰਨਾ ਮਰਜ਼ੀ ਬੋਲ ਲਓ, ਜੋ ਮਰਜ਼ੀ ਕਹਿ ਦੋ, ਉਹ
ਆਪਾਂ ਗੰਦ ਨਹੀਂ ਪਾਉਂਦੇ, ਬਿਲਕੁਲ ਵੀ ਗੰਦ ਨਹੀਂ ਪਾਉਂਦੇ।
ਸੁਰਖੀ ਤਾਰ ਕੇ ਉਹਨੇ ਐਂ ਕਰਨੀ ਆ, ਸੋਫੇ ਤੇ ਘਸਾ ਦੇਣੀ ਆ। ਅੱਜ ਤਾਂ ਮੈਂ ਇੱਧਰ ਲੋ ਕੇ ਲਾਤਾ ਸੀ ਅੱਕ ਕੇ।
ਮੈਂ ਖੋਲਿਆ ਜੀ ਆ ਕੇ।
ਖੋਲਿਆ।
ਵੈਸੇ ਅੱਜ ਗੰਦ ਪਾਉਣ ਨੂੰ ਜੋਤੀ ਹੈ
ਹੈ ਹੀ ਨਹੀਂ, ਅੱਜ ਗੰਦ ਪਾਇਆ ਨਹੀਂ ਹੈਗਾ।
ਅੱਜ ਸਾਡੇ ਕਮਰੇ ਸੋਫੇ ਸਾਫ਼।
क्या खा रहे हो?
ਕੁਲਫੀ।
ਐਂ ਕਹਦੇ ਜਸ, ਕਹਦੇ ਹੈਲੋ ਗਾਇਸ।
ਮੰਮਾ।
ਕੋਈ ਨਾ ਪੁੱਤ, ਐਂ ਕਹਦੇ ਹੈਲੋ ਗਾਇਸ ਕਹੀਂ।
हेलो गाइस, कैसे हो?
ਕੁਲਫੀ ਖਾ ਲੋ।
ਅੱਛੇ ਹੋ।
ਕੁਲਫੀ ਖਾ ਲੋ। ਕਹਦੇ ਭੁੱਖਿਆ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ।
ਹਾਏ ਨੀ ਮੈਂ ਮਰ ਜਾਨੀ, ਮੇਰਾ ਟਿੱਡਾ ਨੀ। ਐਂ ਕਹਦੇ।
ਜੀ, ਬੱਚੇ ਦੀ ਗੱਲ ਮੰਨਿਆ ਕਰੋ, ਵੱਧ ਤੋਂ ਵੱਧ ਕਰਿਆ ਕਰੋ।
ਚੈਨਲ ਨੂੰ ਸਪੋਰਟ ਕਰਿਆ ਕਰੋ।
ਕਮੈਂਟ, ਸਪੋਰਟ ਕਰਿਆ ਕਰੋ।
ਪਤਾ ਕਿਉਂ? ਹਾਂ, ਲਾਈਕ।
ਨਹੀਂ, ਲਾਈਕ।
ਕੀ ਹੁੰਦਾ? ਲਾਈਕ। ਇਹ ਪਤਾ ਕਾਹਤੋਂ ਕਹਿੰਦਾ? ਇਹਨੂੰ ਪਤਾ ਵੀ ਫਿਰ ਮੈਨੂੰ ਸੂਟ ਸਾਟ ਮਿਲ ਜੂਗਾ ਇੱਕ ਅੱਧਾ, ਕੋਈ ਨਿੱਕਰ ਕੱਛੀ ਮਿਲ ਜੂ, ਇਹਨੂੰ ਨਹੀਂ ਮਿਲਦੀ ਨਹੀਂ।
ਨਿੱਕਰ ਕੱਛੀਆਂ ਵੀ ਰਹਿੰਦਾ ਬੱਚਿਆਂ ਨੂੰ, ਖਾਣੇ ਪੀਣੇ ਦਾ ਰਹਿੰਦਾ, ਚੋਕਲੇਟ ਮਿਲੂ, ਬਰਗਰ ਮਿਲੂ।
ਪਰ ਜੇ ਇਹਨੂੰ ਕਹਿ ਦਈਏ ਵੀ ਹਟ ਜਾ ਪੁੱਤ, ਫਿਰ ਮੰਨ ਜਾਂਦਾ। ਕੱਲ ਕਹਿੰਦਾ ਪੀਜ਼ਾ ਹੀ ਖਾਣਾ, ਪੀਜ਼ਾ ਹੀ। ਮੈਂ ਕਹਿੰਦਾ, ਮੈਂ ਕਿਹਾ ਪੁੱਤ 20 ਰੁਪਏ ਨੇ ਮੇਰੇ ਕੋਲ, ਇਹਦੇ ਨਾਲ ਸਾਰ ਲਾ, ਵੀ ਪੀਜ਼ਾ ਨਹੀਂ ਮਿਲਣਾ। ਬਸ ਇਹਨੂੰ ਐਂ ਕਹਿ ਦਿੰਦੇ ਆ ਵੀ ਦੇਖੋ ਨਾ, 100-50 ਤਾਂ ਆਪਣੇ ਬੱਚਿਆਂ ਕੋਲ ਹੁੰਦਾ ਹੀ ਆ, ਮਤਲਬ ਆਪਣੇ ਕੋਲ ਹੁੰਦਾ ਹੀ ਆ ਬੱਚਿਆਂ ਲਈ, ਪਰ ਬਈ ਉਹ ਨੁਕਸਾਨ ਕਰਦੀਆਂ ਨੇ ਚੀਜ਼ਾਂ ਬਾਅਦ ਵਿੱਚ।
ਗੱਲ ਸਹੀ।
ਫਿਰ ਐਂ ਇੱਕੋ ਹੀ ਗੱਲ ਕਿਹਾ ਕਰ ਬੱਚੇ ਨੂੰ, ਪੁੱਤ ਆਪਣੇ ਕੋਲ ਪੈਸੇ ਨਹੀਂ ਹੈਗੇ। ਬੱਚੇ ਬਾਹਲੇ ਸਮਝਦਾਰ ਆ, ਸਮਝ ਜਾਂਦੇ ਨੇ ਵੀ ਇਹਦੀ ਚੀਜ਼ੀ ਲੈ ਕੇ
ਮੇਰੇ ਵਰਗੇ ਹੁੰਦੇ ਨੇ ਲੱਤ ਬਿਲਕੁਲ ਨਹੀਂ ਸਮਝਦੇ। ਮੈਂ ਨਹੀਂ ਸਮਝਦੀ ਜੇ ਕਹੇ ਤੂੰ, ਮੈਨੂੰ ਤਾਂ ਚਾਹੀਦਾ ਤਾਂ ਚੀਜ਼ ਚਾਹੀਦੀ ਆ। ਇਹ ਗੱਲ ਦਿਮਾਗ ਚੋਂ ਕੱਢ ਦੇ ਵੀ ਮੈਂ ਮੰਨ ਜੂ, ਮੈਂ ਨਹੀਂ ਮੰਨਦੀ। ਇੱਕ ਕੁਲਫੀ ਦਵਾ ਕੇ ਸਾਰ ਤਾਂ ਮੈਂ ਕਿਹਾ ਵੀ ਹੋਰ ਦਵਾ ਦੇ, ਭੁੱਖੀ ਨੇ।
ਹੋਰ ਲੈ ਲੈਣੀ ਸੀ ਫਿਰ ਕੁਲਫੀ। ਇਹ ਤਾਂ 10 ਰੁਪਏ ਦੀ ਚੀਜ਼ ਆ, ਇਹਦੀ ਤਾਂ ਕੋਈ ਗੱਲ ਨਹੀਂ।
ਕੋਈ ਨਹੀਂ ਬਈ, ਉਹ ਵੀ ਫਿਰ 20 ਦੀ ਬਣਾ ਲੂਗੀ, 10 ਰੁਪਏ ਦੀ ਕੁਲਫੀ ਭਾਈ, ਮੈਨੂੰ ਨਹੀਂ ਪਤਾ, ਦੁਬਾਰਾ ਲਿਆ ਕੇ ਦੇ।
ਚਲੋ ਠੀਕ ਹੈ ਜੀ।
ਭਾਈ ਵੀ ਲੰਘ ਗਿਆ।
ਮੰਮੀ ਉਹ ਬਹਿ ਗਈ ਗੋਡਾ ਮਲਣ, ਹੁਣ ਉਹ ਤਾਂ ਗੋਡਾ ਦੁਖੀ ਜਾਂਦਾ ਹੈ। ਮੈਂ ਵਿਹਲੀ ਆ ਤਾਂ ਹੁਣ ਗੋਡਾ ਮਲਦਾ।
ਮੈਨੂੰ ਗਾਉਣਾ ਨਹੀਂ ਆਉਂਦਾ।
ਇਹ ਚੋਕਲੇਟ ਕਿੱਥੋਂ ਮਿਲੀ ਹੈ ਤੈਨੂੰ?
ਇਹ ਚੋਕਲੇਟ ਮੈਨੂੰ ਨਵ ਦੇ ਕੇ ਗਿਆ ਗਾ। ਹਾਏ, ਅੱਧੀ ਰਹਿ ਗਈ ਵਿੱਚ। ਉਹ ਕਹਿੰਦੇ ਜਾਰੀ ਲੱਗੀ ਤੋਂ ਹੁੰਦਾ ਤੀ ਖੰਡ ਵਰਗਾ ਵੀ ਟੁੱਟ ਕੇ ਸ਼ਰੀਕ ਬਣ ਗਿਆ। ਇਹ ਸ਼ਰੀਕ ਬਣ ਗਿਆ ਸਾਲਾ, ਅੰਦਰ ਰਹਿ ਗਿਆ ਤਾਂ ਟੁੱਟ ਕੇ। ਮੈਂ ਕੱਢਦੀ ਆ ਸੀਗਾ।
ਬਸ। ਸੁਰਚ ਗਾ। ਸੁਰਚ ਗਾ, ਸੁਰਚ।
ਹਾਂ।
ਸੁਰਚ ਗਾ।
ਕਹਿੰਦਾ ਜਾਰੀ ਲੱਗੀ ਤੋਂ ਹੁੰਦਾ ਸੀ ਖੰਡ ਵਰਗਾ ਵੇ ਟੁੱਟ ਕੇ ਸ਼ਰੀਕ ਬਣ ਗਿਆ। ਪਰ ਮੈਂ ਛੱਡਦੀ ਨਹੀਂ, ਚੋਕਲੇਟ ਖਾਊਂਗੀ ਜ਼ਰੂਰ। ਉਹ ਕੁਝ
ਤੁਹਾਡੇ ਘਰ ਵਾਲੇ ਦਾ ਫੋਨ ਆਇਆ ਸੀਗਾ ਮੈਨੂੰ ਲੱਗਦਾ। ਮੈਂ ਕਹਿ ਤਾ ਮੈਂ ਵੀਰੇ ਸੀਨ ਕੱਢ ਰਹੇ।
ਬਈ ਖਾਣੀ ਚੋਕਲੇਟ ਤਾਂ ਹਾਜ਼ਰ ਹੋਵੋ, ਨਹੀਂ ਖਾਣੀ ਤਾਂ ਦੁਕਾਨ ਤੇ ਜਾ ਕੇ ਖਾਓ। ਮੇਰੇ ਵਾਲੀ ਚ ਕਿਉਂ ਨਹੀਂ ਪਾਈ? ਮੈਂ ਖਾਂਦੀ ਹਾਂ ਬਸ।
ਉਹ ਤਾਂ ਪਤਾ ਹੀ ਹੈ, ਤੇਰਾ ਲਾਲਾ ਤੇ ਡਿੱਗੀ ਜਾਂਦੀ।
ਮੈਂ ਮੇਰੇ ਚੋਕਲੇਟ ਖਾਂਦੇ ਸੀਗੇ।
ਹੁਣ ਇਹਨੂੰ ਵੀ ਟੈਨਸ਼ਨ ਪੈ ਜੂਗੀ ਵੀ ਇਹ ਤਾਂ ਵਗ ਨਾ ਜਾਵੇ ਕਦੇ।
ਇਹਦਾ ਨਾ ਇਹਦੇ ਪੇਕੇ ਜੀ ਨਹੀਂ ਲੱਗ, ਸਹੁਰੇ ਜੀ ਨਹੀਂ ਲੱਗਦਾ। ਖੜੀ ਹੈ ਜਿਹੜੀ, ਕਿੱਥੇ ਆ?
ਹੈਲੋ, ਫੋਨ ਲਾਇਆ ਤੁਸੀਂ? ਕੀ ਕਹਿ ਰਹੇ ਜੀ?
ਚਲੋ ਠੀਕ ਹੈ ਜੀ, ਮਿਲਦੇ ਆਪਾਂ ਬਾਹਰ ਆਉਣ ਉਹਨਾਂ ਦੀ, ਦੇਖਦੇ ਆ ਕੀ ਹਾਲ ਚਾਲ ਹੈ।
ਆ ਜੂਗੀ, ਆ ਜੂਗੀ।
ਜਾ ਕੇ ਦੁਕਾਨ ਤੇ ਮੈਂ ਨਹੀਂ ਦੇਣੀ ਮੈਂ।
ਆ ਜੂਗੀ, ਨਹੀਂ।
ਤੋਹੀ ਤੋਹੀ।
ਠੀਕ ਹੈ।
ਅਮਨ ਕਹੀ ਜਾਂਦੀ ਪਰਵਾਹ ਨਾ ਕਰੀ।
ਹਾਂ, ਜੇ ਇਲਾਜ ਕਰਾਉਣਾ ਉੱਥੇ ਲੈ ਜਾਓ, ਚੱਕ ਕੇ ਉੱਥੇ ਕਰਵਾ ਲਾ।
ਧੁੱਪ 'ਚ ਨਹੀਂ ਖੇਡਣਾ, ਧੁੱਪ 'ਚ ਨਹੀਂ ਖੇਡਣਾ।
ਇੱਥੇ ਕਿਹੜਾ ਜ਼ਿਆਦਾ ਹੋਊਗਾ ਇਲਾਜ?
ਤੇਰੇ ਹੌਸਲੇ ਤੋਂ ਬਿਨਾਂ ਇਹਦੀ ਮਾਮੀ ਦੇ ਪੱਲੇ ਕੱਖ ਨਹੀਂ ਹੈਗਾ।
ਇੱਕ ਆ ਜੋਤੀ ਸਰਾਣੀ ਬੈਠੀ ਆ ਉਹਦੇ, ਬਾਹਰ ਨਿਕਲ ਕੇ ਵੀ ਨਹੀਂ ਦੇਖਦੀ ਵੀ ਕੀ ਹੋ ਰਿਹਾ ਕੀ ਨਾ।
ਵੀ ਜਿੰਨਾ ਚਿਰ ਆਪਾਂ ਬੁੜੇ ਨਹੀਂ ਨਾ ਹੁੰਦੇ, ਇਦੋਂ ਪਹਿਲਾਂ ਪਹਿਲਾਂ ਆਪਾਂ ਸਾਰੇ ਕੰਮ ਨਿਬੇੜ ਲਈਏ ਤੇ ਜਿਹਨੂੰ ਆਪਾਂ ਇੱਕ ਪਾਸੇ ਲਾਉਣਾਗਾ, ਉਹਦਾ ਇੱਕ ਪਾਸਾ ਵੀ ਕਰ ਦਈਏ।
ਜੇ ਮੈਂ ਤੈਨੂੰ ਕਿੱਦਾਂ ਦੀ ਕਹਿੰਦੀ ਹਾਂ ਵੀ ਇੱਕ ਪਾਸਾ ਕਰਦੇ ਪਰੇ।
ਕਰਾਂਗੇ।
ਆਪਾਂ ਨੇ ਕਰਾਉਣਾ ਕੀ ਹੈ? ਜੇ ਆਪਣਾ ਪੁੱਤ ਇੱਥੇ ਹੋਵੇ ਤਾਂ ਇਹਨੂੰ ਬਹੂ ਕਹਿੰਦੀ ਵੀ ਸੋਹਣੇ ਲੱਗਣਗੇ, ਪਰ ਆਪਣਾ ਪੁੱਤ ਹੀ ਨਹੀਂ ਹੈਗਾ, ਇਹ ਤੋਂ ਆਪਾਂ ਡੋਲੇ ਤੋਂ ਕੀ ਕਰਵਾਉਣਾ ਹੈਂ?
ਨਾਲੇ ਅਮਨ ਕੌਰੇ
ਕੱਲ ਘਰਾਣੇ ਇਹਦੀ ਧੀ ਹੋ ਜੂ ਬਰੋਬਰ ਦੀ।
ਨਾਲੇ ਅਮਨ ਕੌਰੇ, 10 ਪਿੰਡਾਂ 'ਚ ਨਾਲ ਲੱਗਮੇ ਦੀ ਨਵੀਂ ਗੱਲ ਹੈ ਇਹ, ਫੋਟੋ ਨਾਲ ਵਿਆਹ। ਅੱਜ ਤੱਕ ਨਾ ਕਿਸੇ ਨੇ ਕੀਤਾ
ਤੇ ਨਾ ਹੀ ਹੋਵੇ।
ਤੇ ਨਾ ਹੀ ਹੋਵੇ, ਤੇ ਨਾ ਹੀ ਕੋਈ ਅੱਜ ਦੇ ਟਾਈਮ 'ਚ ਇੰਨੇ ਮੋਟੇ ਦਿਮਾਗ ਦੀ ਹੈਗੀ ਹੈ ਜਿਹੜੀ ਸਿਰਫ ਫੋਟੋ ਦੇ ਸਿਰ ਤੇ ਆ ਜੇ।
ਐਦੂ ਮੋਟੇ ਦਿਮਾਗ ਦੀ ਕੌਣ ਹੋਊਗੀ?
ਉਹ ਫਿਰ ਕਹਿੰਦੇ ਤਾਂ ਹੁੰਦੇ ਅਮਨ ਕੋਰੇ, ਪਿਆਰ ਅੰਨਾ ਹੁੰਦਾ ਹੈ, ਕਮਲਾ ਵੀ ਹੁੰਦਾ ਹੈ।
ਹਾਂ।
ਇਹ ਵੀ ਅੱਜ ਦੇਖ ਲਿਆ।
ਦੇਖਿਆ ਨਹੀਂ ਮੈਂ ਤਾਂ ਵੀ ਜਿਹੜੀ ਫੋਟੋ ਨਾ ਉੱਠ ਕੇ ਆ ਜੂਗੀ।
ਚੱਲ ਮੈਂ ਜਾਣਾ, ਅੱਜ ਆਪਣੇ ਕੇਸ ਦੀ ਫੇਰ ਤਰੀਕ ਆ ਗਈ।
ਵੀ ਤੇ ਤਾਂ ਤਰੀਕਾਂ ਨੇ ਖਾ ਲਿਆ। ਤੇ ਮੈਨੂੰ ਐਂ ਤਾਂ ਦੱਸ ਦੇ ਤੇ ਵੀਰਪਾਲ ਨੇ ਕਦੋਂ ਆਉਣਾ?
ਕੋਈ ਗੱਲ ਨਹੀਂ, ਕਹਿੰਦੀ ਸੀ ਮੈਂ ਸ਼ਾਮ ਤੱਕ ਆ ਜਾਊਂਗੀ, ਆ ਜਾਊਗੀ ਕੇਰਾਂ।
ਸ਼ਾਮ ਤੱਕ ਉਹਨਾਂ ਤਾਂ ਇਕੱਲੇ ਹੀ ਨੇ, ਮੈਨੂੰ ਨੀ ਲੱਗਦਾ ਵੀ ਅੱਜ ਆਊਗੀ ਉਹ।
ਮੈਨੂੰ ਕਮਲ ਦਾ ਹੱਲ ਕਰਨਾ ਪਊਗਾ। ਉਹ ਥੋੜੀ ਜਿਹੀ ਹੁਣ ਤੜਫੜ ਜ਼ਿਆਦਾ ਕਰ ਰਹੀ ਆ। ਉਹਨੂੰ ਆਇਆ ਕਰੇ ਮੇਰੀ ਜ਼ਮੀਨ ਵਾਪਸ ਆ ਜਾਊਗੀ, ਪਰ ਉਹਨੂੰ ਐ ਨਹੀਂ ਪਤਾ ਕਿ ਗੰਗਾ 'ਚ ਗਏ ਫੁੱਲ ਕਦੇ ਵਾਪਸ ਆਏ ਨੇ।
ਵਾਪਸ ਆਏ? ਨਾ ਉਹਨੇ ਜ਼ਮੀਨ ਦਾ ਉਹਨੂੰ ਕੀ ਕਰਨਾ ਹੁਣ? ਕਿ ਚੁੱਪ ਕਰਕੇ ਜਿਹੜੇ ਤੈਨੂੰ ਪੈਸੇ ਦਿੱਤੇ, ਚੁੱਪ ਕਰਕੇ ਬਹਿ ਜਾ।
ਕਿਹੜੇ ਪੈਸੇ ਦੇ ਤੇ?
ਕੰਡੀ ਜਿਹੀ ਉਹਦੀ ਵੀ ਮੋਸ ਦੇ ਪਰੇ।
ਕਿਹੜੇ ਪੈਸੇ ਦੇ ਤੇ ਆਪਾਂ ਉਹਨੂੰ?
ਵੀ ਮੰਨ ਕੇ ਚੱਲ ਦੇ ਹੀ ਦਿੱਤੇ ਇੱਕ ਗੱਲੋਂ ਤਾਂ।
ਮੰਨ ਗਈ ਉਹ ਆਪਦੇ ਘਰ ਵਾਲੇ ਕੋਲੇ, ਕਹਿੰਦੀ ਇਹਨੇ ਜ਼ਮੀਨ ਵੇਚੀ ਆ, ਮੈਨੂੰ ਲਾਲਚ ਦਿੱਤਾ, ਕਹਿੰਦਾ ਤੈਨੂੰ ਕੰਮ ਖੜਾ ਕਰਕੇ ਦੇਊਂਗਾ ਤੇ ਨਾਲੇ ਤੈਨੂੰ ਮੈਂ ਘਰ ਦਾ ਕਹਿੰਦਾ ਮਾਲਕ ਬਣਾਉਂਗਾ ਜ਼ਮੀਨ ਦਾ। ਉਹ ਵੀ ਜ਼ਮੀਨ ਦੀ ਭੁੱਖੀ ਸੀ, ਦੇਖ ਲਿਆ ਮੈਂ ਵੀ ਉਹਨੂੰ।
ਤੂੰ ਹੀ ਬਾਹਲਾ ਕਰਦਾ ਸੀ ਮੇਰੀ ਧੀ ਮੇਰੀ ਧੀ, ਪਿਆਲਾ ਸੱਪਾਂ ਨੇ।
ਆਹੋ, ਮੋਗੇ ਖੋਲਣ ਜੋਗਰੀ ਰਹਿ ਗਈ ਹੁਣ ਤਾਂ, ਤਿਆਰ ਪੂਰ ਤਾਂ।
ਨਾ ਤੈਨੂੰ ਕੀ ਲੋੜ ਸੀ ਫਿਰ ਉਹਨੂੰ ਲਿਆਉਂਦੀ ਇੱਥੇ? ਉਹ ਤਾਂ ਬਾਹਲਾ ਹੇਜਲਾ ਬਣਦਾ ਸੀ, ਮੇਰੀ ਧੀ ਮੇਰੀ ਧੀ। ਹੁਣ ਧੀ ਕੀ ਉਹ ਕਰਦੀ ਐ?
ਇੱਥੇ ਮੈਂ ਕੀ ਲੈ ਕੇ ਆਇਆ ਹੁਣ?
ਕੀ ਲੈ ਕੇ
ਵੜਨ ਦਿੱਤਾ ਕਿਸੇ ਨੇ ਫੇਰ ਹੀ ਆ।
ਮੈਨੂੰ ਕੀ ਪਤਾ ਕਿਹੜੀ ਕੰਜਰੀ ਕੋਲੇ ਆਈ ਸੀ ਇੱਥੇ, ਜਿਹੜੀ ਪੈਸੇ ਲੈ ਕੇ ਗਈ ਇੱਥੋਂ।
ਸਾਰੀਆਂ ਮਰਦੀਆਂ ਸੀ ਘਰੇ।
ਸਾਰੀਆਂ ਮਰਦੀਆਂ ਸੀ, ਨਾਲੇ ਹੋਰ ਕੋਈ ਕੰਮ ਨਹੀਂ ਕਰਨ ਦਾ ਚੌਰਾ।
ਆਹੋ, ਹੁਣ ਚੌਰੇ ਤੇ ਵੀ ਆ ਜਾ ਬਸ, ਆਹੀ ਕਸਰ ਰਹਿ ਗਈ ਸੀ। ਜੇ ਇੰਨਾ ਕੁਝ ਕਰਨ ਦੇ ਬਾਵਜੂਦ ਮੈਂ ਚੌਰਾ ਵੱਜਦਾ ਨਾ, ਫੇਰ ਤਾਂ ਰੱਬ ਦਾ ਨਾਂ ਹੈ, ਫਿਰ ਤਾਂ ਰੱਬ ਨੂੰ ਥੱਲੇ ਉਤਰ ਕੇ ਆਉਣਾ ਪਊਗਾ।
ਬੇ ਰੱਬ ਵੀ ਨੀ ਉਤਰਦਾ ਹੈ ਪਾਪੀਆਂ ਦੇ ਤਾਂ।
ਪਾਪੀਆਂ ਦੇ ਨਾ, ਜੇ ਮੈਂ ਪਾਪੀ ਆ ਨਾ, ਤੂੰ ਅੱਧ ਦੀ ਪਾਪਣ ਹੈ, ਬਰੋਬਰ ਪਾਪਣ ਆ ਮੇਰੇ ਤੂੰ ਵੀ। ਕਿਉਂ, ਅੱਜ ਤੱਕ ਜਿਹੜਾ ਕੰਮ ਕੀਤਾ ਤੇਰੇ ਲਈ ਤਾਂ ਕੀਤਾਗਾ, ਹੋਰ ਕਿਹਦੇ ਲਈ ਕੀਤਾ?
ਮੈਂ ਤਾਂ ਬਾਹਰ ਤੀ ਰਾਜ ਦੀ ਗੱਦੀ ਤੇ ਸਾਰਾ ਦਿਨ ਤਾਂ ਇੱਥੇ ਚੌਕਦੀ ਫਿਰਦੀ ਵਿਹੜੇ 'ਚ, ਝਾੜੂ ਲਾ ਲਾ ਕੇ।
ਮੈਨੂੰ ਦੇਖ ਲਾ, ਮੈਂ ਕਿਹੜੇ ਗੱਦੀ ਤੇ ਬੈਠਾ ਰਾਜੇ ਤੇ? ਮੈਂ ਕੀ ਮਹਾਰਾਜਾ ਰਣਜੀਤ ਸਿੰਘ ਬਣਿਆ ਬੈਠਾ? ਮੈਂ ਤਾਂ ਆਪ ਭਾਈ ਤੋਂ ਧੱਕੇ ਖਾਂਦਾ ਫਿਰਦਾ, ਘਰੇ ਕੋਈ ਭਰੇ ਕੋਈ ਕਚਹਿਰੀਆਂ 'ਚ ਮੈਂ ਜਾਂਦਾ।
ਪਹਿਲਾਂ ਤਾਂ ਮਾੜਾ ਮੋਟਾ ਮਹਾਰਾਣੀ ਕੌਲੀ ਬਾਟੀ ਚੱਕ ਹੀ ਲੈਂਦੀ ਸੀ, ਅੱਜ ਜਿੱਦੇ ਦੀ ਨਪੁੱਤੀ ਉਹਦੀ ਮਾਮੀ ਆਈ ਆ, ਉਹਦੇ ਦੀ ਜਮੀ ਹੱਥ ਲਾਉਣੋਂ ਹਟ ਗਈ।
ਘਰੇ ਆ ਤੂੰ ਕਿਹਾ ਕਰ।
ਹਾਂ।
ਜਨਾਨੀ ਨੂੰ ਤਾਂ ਬੱਸ 'ਚ ਕਰ ਹੀ ਸਕਦੀ ਆ।
ਕਰ ਹੀ ਸਕਦੀ ਆ।
ਮੇਰੇ ਨਾਲ ਜੀਭ ਲੜਾਉਣ ਦੀ ਬਜਾਏ।
ਵੇ ਮੇਰੇ ਬੱਸ ਚੱਲੇ ਨਾ, ਮੈਂ ਤਾਂ ਗੁੱਤਨੀ ਜੀ ਨੂੰ ਵੱਟ ਦੇ ਲਾਂ।
ਦੇ ਆ ਫਿਰ।
ਪਤਾ ਨਹੀਂ ਉਹ ਕੰਜਰੀ ਕਦੋਂ ਨਿਕਲੂਗੀ ਇੱਥੋਂ, ਕਦੋਂ ਨਾ।
ਇਹਦੇ ਕਿਹਨੂੰ ਆ?
ਨਾ ਉਹਦਾ ਕਰਦੇ ਕੋਈ ਹਾਲ, ਉਹਨੂੰ ਦੇਖਦੇ ਕਿਸੇ ਪਾਸੇ, ਲੱਤ ਲੁੱਤ ਟੁੱਟ ਜੂਗੀ।
ਬਸ ਫਿਰ ਹੁਣ ਟੈਨਸ਼ਨ ਨਾ ਲੈ, ਹੁਣ ਅਗਲੀ ਵਾਰੀ ਉਸੇ ਦੀ ਆ।
ਇੱਥੇ ਬਾਰੀਆਂ ਲਾਉਂਦਾ ਰਹੀਂ, ਕੋਈ ਤੇਰੀ ਸਕੀਮ ਕੰਮ ਕਰਦੀ।
ਤੇ ਇੱਥੋਂ ਅੱਜ ਤੱਕ ਕਦੇ ਮੈਂ ਪੰਜੀ ਮੰਗੀ ਨਹੀਂ, ਠੀਕ ਆ ਤੈਨੂੰ?
ਹਾਂ ਵੇਖੋ ਜੀ, ਦੀਦੀ ਅੱਜ ਮਰ ਗਈ ਹੈ, ਸਾਰੇ ਸੋਗ ਮਨਾਉਣ ਭਿੱਖੀ ਆਇਓ।
ਓਏ ਭਿੱਖੀ ਨਾ ਬੋਲ।
ਭਿੱਖੀ ਪਿੰਡ ਦਾ ਨਹੀਂ ਲੈਣਾ। ਚੱਲ ਸੌਰੀ ਜੀ, ਮਾਨਸਾ ਆਇਓ।
ਚੱਲ ਚੁੱਪ ਕਰ।
ਆ ਵੇਖੋ ਰੋ ਰਹੇ ਆ ਜੀ।
ਇਹ ਦੰਦ ਕੱਢ ਰਹੇ ਨੇ।
ਚਲੋ, 1 2 3 ਐਕਸ਼ਨ।
ਦੀਦੀ, ਮੈਂ ਪੈਸੇ ਇਕੱਠੇ ਕਰਨੇ ਦੀ ਮਾਰੀ ਨੇ ਬਾਹਰੇ ਨਹੀਂ ਲੈ ਕੇ ਆਈ।
ਹਾਂ, ਬਾਹਰੇ ਨਹੀਂ ਲੈ ਕੇ ਆਈ ਨਾ, ਹੋਰ ਕਾਹਤੋਂ ਪਾਈ ਆ ਲਿਆ ਕੇ ਹੈ? ਲੋਕਾਂ ਨੂੰ ਕਿਉਂ ਤਮਾਸ਼ਾ ਬਣਾਇਆ? ਚੱਕ ਕੇ ਇਹਨੂੰ ਅੰਦਰ ਲੈ ਜਾ, ਜਿਹੜੇ ਥਾਂ ਬਾਹਰ ਲੈ ਕੇ ਆਈ ਨਾ, ਚੱਕ ਕੇ ਅੰਦਰ ਲੈ ਜਾ।
ਅੰਦਰ ਲਾਈਟ ਨਹੀਂ ਹੈਗੀ, ਗਰਮੀ।
ਇਹਨੂੰ ਕੀ ਆ? ਲਾਈਟ ਦਾ ਨਹੀਂ, ਕੋਈ ਪੱਖੇ ਦਾ ਨਹੀਂ, ਕੋਈ ਗਰਮੀ ਦਾ ਨਹੀਂ, ਕਾਸੇ ਦਾ ਨਹੀਂ, ਬੇਹੋਸ਼ ਤਾਂ ਪਈ ਐ, ਪਈ ਰਹਿਣ ਦੇ ਫਿਰ।
ਫੇਰ ਵੀ ਇਨਸਾਨ ਹੈ ਨਾ ਇਹ।
ਇੱਕ ਤਰ੍ਹਾਂ ਦੀ ਤਾਂ ਇਹ ਮਰੀ ਹੋਈ ਹੋਈ ਐ ਇਹ।
ਦੇਖੋ ਨਾ ਤੁਸੀਂ।
ਅੱਜ ਨਹੀਂ ਸਵੇਰੇ ਹੁਣ ਤਾਂ ਮਾਰੀ ਜਾਣਾ, ਤੂੰ ਤਾਂ ਮਨ ਹੌਲਾ ਕਰਦੀ ਆ।
ਦੀਦੀ, ਆਪਣੇ ਧੀ ਪੁੱਤ ਨੂੰ ਕਹਾਉਣਾ ਬਹੁਤ ਔਖਾ।
ਅੱਛਾ, ਇਹਦੀ ਕੁੜੀ ਹੈ ਤਾਂ ਹੈਗੀ ਆ ਤੁਹਾਡੇ ਕੋਲੇ, ਉਹਦੀ ਪਾਲ ਪਲੋਸ ਵਧੀਆ ਕਰ ਲਾ, ਉਹਨੂੰ ਵੱਡੀ ਕਰ ਲਾ, ਲਾ ਦੇ ਕੁਛ ਪੜਾ ਪੜੂ ਕੇ ਅਫਸਰ ਕੋਈ ਹੈ।
ਕੋਈ ਨਹੀਂ।
ਪਰ ਤੁਹਾਡੇ ਚ ਕਿੱਥੇ ਇੰਨੀ ਪਹੁੰਚ, ਜੋ ਇੰਨੀ ਪਹੁੰਚ ਹੁੰਦੀ।
ਫੋਨ ਹੋ ਗਿਆ ਬੰਦ, ਪਤਾ ਨਹੀਂ ਕਿਉਂ।
ਜੇ ਇੰਨੀ ਪਹੁੰਚ ਹੁੰਦੀ ਤਾਂ ਤੁਸੀਂ ਇਸੇ।